ਅੱਜ ਤੋਂ ਨਵੀਆਂ G S T ਦਰਾਂ ਲਾਗੂ ਹੋ ਗਈਆਂ ਨੇ, ਜਿਸ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕੱਪੜੇ, ਜੁੱਤੀਆਂ ਅਤੇ ਇੱਥੋਂ ਤੱਕ ਕਿ ਕਾਰਾਂ ਅਤੇ ਸਾਈਕਲਾਂ ਤੱਕ ਸਾਰੀਆਂ ਰੋਜ਼ਾਨਾ ਜ਼ਰੂਰੀ ਚੀਜ਼ਾਂ ਹੁਣ ਸਸਤੀਆਂ ਹੋਣਗੀਆਂ। ਸਰਕਾਰ ਨੇ ਬਾਰਾਂ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ ਟੈਕਸ ਸਲੈਬਾਂ ਨੂੰ ਖਤਮ ਕਰ ਦਿੱਤਾ ਹੈ ਅਤੇ ਹੁਣ ਸਿਰਫ ਦੋ ਟੈਕਸ ਸਲੈਬ ਪੰਜ ਪ੍ਰਤੀਸ਼ਤ ਅਤੇ ਅਠਾਰਾਂ ਪ੍ਰਤੀਸ਼ਤ ਹੋਣਗੇ। ਕੱਪੜਿਆਂ ਅਤੇ ਜੁੱਤੀਆਂ ਦੇ ਨਾਲ-ਨਾਲ ਬਿਸਤਰੇ, ਤੌਲੀਏ, ਹੱਥੀਂ ਬਣਾਏ ਫਾਈਬਰ, ਧਾਗੇ ਅਤੇ ਫੈਬਰਿਕ, ਦਸਤਕਾਰੀ, ਕਾਰਪੇਟ ਅਤੇ ਫਰਸ਼ ਤੇ G S T ਦਰਾਂ ਘਟਾ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਪੱਚੀ ਸੌ ਰੁਪਏ ਜਾਂ ਇਸ ਤੋਂ ਘੱਟ ਕੀਮਤ ਵਾਲੇ ਕੱਪੜਿਆਂ ਅਤੇ ਜੁੱਤੀਆਂ ਤੇ ਹੁਣ ਪੰਜ ਪ੍ਰਤੀਸ਼ਤ G S T ਲੱਗੇਗਾ। ਪਹਿਲਾਂ ਹਜ਼ਾਰ ਰੁਪਏ ਤੱਕ ਦੇ ਕੱਪੜਿਆਂ ਤੇ ਪੰਜ ਪ੍ਰਤੀਸ਼ਤ G S T ਲੱਗਦਾ ਸੀ ਅਤੇ ਹਜ਼ਾਰ ਰੁਪਏ ਤੋਂ ਵੱਧ ਕੀਮਤ ਵਾਲੇ ਕੱਪੜਿਆਂ ਤੇ ਬਾਰਾਂ ਪ੍ਰਤੀਸ਼ਤ G S T ਲੱਗਦਾ ਸੀ। ਪੱਚੀ ਸੌ ਰੁਪਏ ਤੋਂ ਵੱਧ ਕੀਮਤ ਵਾਲੀਆਂ ਕਮੀਜ਼ਾਂ, ਸਾੜੀਆਂ ਜਾਂ ਜੀਨਸ ਤੇ G S T ਬਾਰਾਂ ਪ੍ਰਤੀਸ਼ਤ ਤੋਂ ਵਧਾ ਕੇ ਅਠਾਰਾਂ ਪ੍ਰਤੀਸ਼ਤ ਕਰ ਦਿੱਤਾ ਗਿਆ। ਬਿਸਤਰੇ, ਤੌਲੀਏ, ਹੋਰ ਨਿਯਮਤ ਕੱਪੜਿਆਂ ਨਾਲ ਸੰਬੰਧਿਤ ਵਸਤੂਆਂ ਤੇ G S T ਵੀ ਬਾਰਾਂ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰ ਦਿੱਤਾ ਗਿਆ। ਦੱਸ ਦਈਏ ਕਿ ਬਚਤ ਰੋਜ਼ਾਨਾ ਕਰਿਆਨੇ ਤੋਂ ਸ਼ੁਰੂ ਹੁੰਦੀ ਹੈ। ਦੇਸ਼ ਦੇ ਸਭ ਤੋਂ ਵੱਡੇ ਡੇਅਰੀ ਉਤਪਾਦਕ ਅਮੂਲ ਨੇ ਮੱਖਣ, ਘਿਓ, ਪਨੀਰ, ਚਾਕਲੇਟ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੇਰਕਾ ਦੁੱਧ ਦੀਆਂ ਕੀਮਤਾਂ ਘਟਾਉਣ ਤੋਂ ਲੈ ਕੇ ਮੱਧ ਪ੍ਰਦੇਸ਼ ਦੇ ਵਿੱਚ ਸਾਂਚੀ ਘਿਓ ਦੀ ਕੀਮਤ ਲਗਭਗ ਚਾਲੀ ਰੁਪਏ ਤੱਕ ਘੱਟ ਹੋ ਜਾਵੇਗੀ। ਕਰਨਾਟਕ ਦਾ ਸਰਕਾਰੀ ਨੰਦਨੀ ਬ੍ਰਾਂਡ ਵੀ ਘਿਓ, ਮੱਖਣ, ਪਨੀਰ ਅਤੇ ਦੁੱਧ ਆਧਾਰਿਤ ਉਤਪਾਦਾਂ ਤੇ ਦਰਾਂ ਘਟਾ ਰਿਹਾ ਹੈ। ਸੋਧੇ ਹੋਏ ਸਲੈਬਾਂ ਦੇ ਤਹਿਤ ਖਾਣ ਵਾਲੇ ਤੇਲ, ਪੈਕ ਕੀਤੇ ਆਟੇ ਅਤੇ ਸਾਬਣ ਵਰਗੇ ਸਪੈਸ਼ਲ ਵਧੇਰੇ ਕਿਫਾਇਤੀ ਹੋ ਜਾਣਗੇ। ਇਲੈਕਟ੍ਰੋਨਿਕਸ ਅਤੇ ਘਰੇਲੂ ਉਤਪਾਦਨਾਂ ਨੂੰ ਵੀ ਲਾਭ ਹੋਣ ਦੀ ਉਮੀਦ ਹੈ। ਏਅਰ ਕੰਡੀਸ਼ਨਰਾਂ ਅਤੇ ਡਿਸ਼ਵਾਸ਼ਰਾਂ ਦੀਆਂ ਕੀਮਤਾਂ ਘਟ ਰਹੀਆਂ ਹਨ। ਕੁਝ ਮਾਮਲਿਆਂ ਦੇ ਵਿੱਚ ਪੰਤਾਲੀ ਸੌ ਰੁਪਏ ਤੋਂ ਅੱਠ ਹਜ਼ਾਰ ਰੁਪਏ ਤੱਕ ਇਹ ਜਿਹੜੀ ਹੈ ਘੱਟ ਹੋ ਸਕਦੀ ਹੈ। ਟੈਲੀਵਿਜ਼ਨ, ਕੰਪਿਊਟਰ ਅਤੇ ਪ੍ਰੋਜੈਕਟਰ ਹੁਣ ਅਠਾਰਾਂ ਪ੍ਰਤੀਸ਼ਤ G S T ਦਰ ਨੂੰ ਆਕਰਸ਼ਿਤ ਕਰਨਗੇ, ਜੋ ਪਹਿਲਾਂ ਨਾਲੋਂ ਘੱਟ ਹੈ। ਆਟੋਮੋਬਾਈਲ ਸ਼ਾਇਦ ਸਭ ਤੋਂ ਵੱਡੇ ਜੇਤੂ ਹਨ। ਮਾਰੂਤੀ ਸੁਜ਼ੂਕੀ ਨੇ ਅਲਟੋ, ਸਵਿਫਟ, ਬਰੀਜ਼ਾ ਅਤੇ ਬਲੀਨੋ ਵਰਗੇ ਮਾਡਲਾਂ ਤੇ ਛੋਟ ਦਾ ਐਲਾਨ ਕੀਤਾ ਹੈ, ਜਿਸ ਵਿੱਚ ਇੱਕ ਪੁਆਇੰਟ ਦੋ ਲੱਖ ਤੱਕ ਦੀ ਕਟੌਤੀ ਕੀਤੀ ਜਾਵੇਗੀ। ਹਾਲਾਂਕਿ ਲਗਜ਼ਰੀ ਅਤੇ ਬਾਕੀ ਸਮਾਨ ਹੋਰ ਮਹਿੰਗਾ ਹੋ ਜਾਵੇਗਾ। ਸਿਗਰਟ, ਗੁਟਖਾ, ਪਾਨ ਮਸਾਲਾ ਅਤੇ ਚਬਾਉਣ ਵਾਲੇ ਤੰਬਾਕੂ ਨੂੰ ਹੁਣ ਚਾਲੀ ਪ੍ਰਤੀਸ਼ਤ G S T slab ਦੇ ਅਧੀਨ ਰੱਖਿਆ ਗਿਆ। ਉਸੇ ਤਰ੍ਹਾਂ ਸੌਫਟ ਡਰਿੰਕਸ, ਖਾਸ ਕਰਕੇ ਐਡਿਕਟ ਅਤੇ ਮਿੱਠੇ ਪੀਣ ਵਾਲੇ ਪਦਾਰਥਾਂ ਨੂੰ ਵੀ ਉੱਚ ਦਰਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸੇ ਤਰ੍ਹਾਂ ਸੌਫਟ ਡਰਿੰਕਸ ਅਤੇ ਮਿੱਠੇ ਪੀਣ ਵਾਲੇ ਪਦਾਰਥਾਂ ਨੂੰ ਵੀ ਉੱਚ ਦਰਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਈਕਿੰਗ ਦੇ ਸ਼ੌਕੀਨਾਂ ਦੇ ਲਈ ਤਿੰਨ ਸੌ ਪੰਜਾਹ ਸੀਸੀ ਤੋਂ ਉੱਪਰ ਦੀਆਂ ਵੱਡੀਆਂ ਮੋਟਰਸਾਈਕਲਾਂ, ਜਿਸ ਦੇ ਵਿੱਚ ਰਾਇਲ ਐਨਫੀਲਡ ਦੀ ਹਿਮਾਲਯਨ ਅਤੇ ਛੇ ਸੌ ਪੰਜਾਹ ਸੀਸੀ ਸੀਰੀਜ਼ ਸ਼ਾਮਲ ਹੈ, ਉੱਚ ਕੀਮਤ ਟੈਗ ਲੈ ਕੇ ਜਾਣਗੀਆਂ।
ਤੁਸੀਂ ਦੇਖ ਰਹੇ ਹੋ Star News Punjabi.